ਤੇ ਲਾਈਵ ਐਗਜ਼ਾਮਪਲਸ ਦੇ ਨਾਲ ਐਕਸਪੈਰੀਮੈਂਟਲੀ ਉਹ ਚੀਜ਼ਾਂ ਪ੍ਰੂਵ ਕਰਕੇ ਦਿਖਾਈਆਂ। ਤੇ ਬਾਕੀ ਮੈਨੂੰ ਖੁਸ਼ੀ ਇਸ ਗੱਲ ਦੀ ਵੀ ਹੈ ਕਿ ਗੱਲ ਨੂੰ ਬੜੀ ਜਲਦੀ ਕੈਚ ਕਰਦੇ ਹੈਗੇ। ਰਿਸਪੌਂਡ ਕੀਤਾ, ਠੀਕ ਹੈ, ਗਲਤੀ ਇਨਸਾਨ ਕੋਲੋਂ ਹੋ ਜਾਂਦੀ ਹੈਗੀ ਹੈ, ਪਰ ਗਲਤੀ ਨੂੰ ਸੁਧਾਰਨਾ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ ਤੇ ਉਹਦੀ ਮੁਆਫੀ ਵੀ ਮਿਲ ਜਾਂਦੀ ਹੈ। ਠੀਕ ਹੈ ਜੀ, ਤੁਸੀਂ ਵਧਾਈ ਦੇ ਪਾਤਰ ਹੋ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ। ਠੀਕ ਹੈ, ਜੋ ਸਰ ਨੇ ਕਿਹਾ ਠੀਕ ਹੈ, ਉਹ ਤੁਹਾਨੂੰ ਇੱਕ ਸਮਝਾਉਣ ਦਾ ਇੱਕ ਤਰੀਕਾ ਉਹਨਾਂ ਨੇ ਇਖਤਿਆਰ ਕੀਤਾ ਸੀਗਾ। ਮੇਰੇ ਨਾਲ ਪਹਿਲਾਂ ਗੱਲ ਹੋਈ ਸੀ ਸਰ ਦੀ, ਕਹਿੰਦੇ ਵੀ ਅਸੀਂ ਇਹਨਾਂ ਨੂੰ ਹਸਾਉਣਾ ਵੀ ਹੈ ਔਰ ਆਪਣੀ ਗੱਲ ਵੀ ਕਹਿਣੀ ਹੈ। ਉਹ ਇੱਕ ਜਰੀਆ ਹੁੰਦਾ ਹੈ ਤੇ ਉਹ ਬਹੁਤ ਲੰਬੇ ਟਾਈਮ ਤੱਕ ਅਸਰਦਾਰ ਰਹਿੰਦਾ ਹੈ। ਜਿਸ ਤਰ੍ਹਾਂ ਕੁਝ ਕਹਾਣੀਆਂ ਦਾ ਵੀ ਮਤਲਬ ਕਿ ਪ੍ਰਯੋਗ ਕੀਤਾ ਗਿਆ ਛੋਟੀ ਛੋਟੀਆਂ, ਤੇ ਉਹ ਫਿਰ ਲੰਬਾ ਟਾਈਮ ਤੱਕ ਸਾਡੇ ਮਾਈਂਡ ਦੇ ਵਿੱਚ ਮਤਲਬ ਕਿ ਸਟਿਕ ਹੋ ਜਾਂਦੀਆਂ ਨੇ, ਟਿਕ ਜਾਂਦੀਆਂ ਹੈਗੀਆਂ ਨੇ। ਤੇ ਜਦੋਂ ਵੀ ਕੋਈ ਅਸੀਂ ਇਸ ਤਰ੍ਹਾਂ ਦਾ ਕੋਈ, ਜਿਹਨੂੰ ਸਰ ਨੇ ਕਿਹਾ ਵੀ ਪਾਪ ਦਾ ਬੀਜ ਬੀਜਣ ਵਾਲੀ ਗੱਲ ਹੁੰਦੀ ਹੈਗੀ ਹੈ, ਨੈਗੇਟਿਵਿਟੀ ਵੱਲ ਜਾਣ ਵਾਲੀ ਗੱਲ ਹੁੰਦੀ ਹੈ, ਤਾਂ ਉਹ ਸਾਡਾ ਦਿਮਾਗ ਦੇ ਅੰਦਰ ਉਹ ਘੰਟੀ ਜ਼ਰੂਰ ਵੱਜਦੀ ਹੈ ਕਿਤੇ ਨਾ ਕਿਤੇ। ਸੋ ਪਲੀਜ਼ ਉਸ ਚੀਜ਼ ਤੇ ਅਮਲ ਕਰਨਾ। ਬਸ ਮੈਂ ਇੰਨਾ ਜ਼ਿਆਦਾ ਕੁਝ ਨਹੀਂ ਕਹਾਂਗਾ, ਅਮਲ ਕਰਨਾ ਹੈ। ਬਾਕੀ ਆਪਾਂ ਵੈਸੇ ਗੱਲ ਅਸੈਂਬਲੀ 'ਚ ਬਹੁਤ ਕਰਦੇ ਹਾਂ, ਟੀਚਰ ਸਾਹਿਬਾਨ ਵੀ ਤੁਹਾਨੂੰ ਦੱਸਦੇ ਨੇ ਕਲਾਸ ਦੇ ਵਿੱਚ। ਗੱਲ ਸਿਰਫ ਇੰਪਲੀਮੈਂਟੇਸ਼ਨ ਦੀ ਹੈ, ਹੋਰ ਕੁਝ ਨਹੀਂ ਹੈ। ਇਹ ਨਹੀਂ ਹੈ ਕਿ ਤੁਹਾਨੂੰ ਦੱਸਿਆ ਨਹੀਂ ਜਾਂਦਾ ਹੈਗਾ, ਕਿਤੇ ਨਾ ਕਿਤੇ ਅਸੀਂ ਉਸ ਚੀਜ਼ ਤੋਂ ਅਵੇਸਲੇ ਹੋ ਚੁੱਕੇ ਸੀ। ਹੋਪ ਸੋ ਕਿ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਇਹ ਗੱਲਾਂ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ ਲੈ ਕੇ ਜਾਣ ਲਈ ਸਹਾਈ ਹੋਣਗੀਆਂ। ਧੰਨਵਾਦ।